ਧੱਕਾਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਜੀ ਰੋਟੀ ਦੇ ਨਾ ਸਕੇ ਜੋ, ਉਹ ਸਰਕਾਰ ਨਿਕੰਮੀ ਹੈ।
ਤੇ ਅੱਜ ਕਿਸ ਚੀਜ਼ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਅਸੀਂ ਆਯੁਰਵੈਦਿਕ ਕਾਲਜ, ਆਯੁਰਵੈਦਿਕ ਹਸਪੀਟਲ ਐਂਡ ਫਾਰਮੇਸੀ ਦੇ ਜਿਹੜੇ ਸਮੁੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪਿਛਲੇ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀਆਂ। ਰਿਗਾਰਡਿੰਗ ਤਨਖਾਹ ਨਾ ਮਿਲਣ ਦੇ ਕਾਰਨ ਜਦੋਂ ਅਸੀਂ ਵਾਰ-ਵਾਰ ਪੁੱਛੇ ਤਾਂ ਉਹਨਾਂ ਨੇ ਇਹ ਕਹਿਤਾ ਕਿ ਇੱਕ ਗੁਰੂ ਰਵਿਦਾਸ ਯੂਨੀਵਰਸਿਟੀ ਹੁਸ਼ਿਆਰਪੁਰ ਜਿਹੜੀ ਹੈ ਗਵਰਨਮੈਂਟ ਨੇ ਖੋਲ੍ਹੀ ਹੈ, ਉਸ ਯੂਨੀਵਰਸਿਟੀ ਦੇ ਵਿੱਚ ਅਸੀਂ ਇਹ ਕਾਲਜਾਂ ਨੂੰ ਸ਼ਿਫਟ ਕਰਨਾ ਚਾਹੁੰਦੇ ਹਾਂ। ਪਰ ਸਰਕਾਰ ਦਾ ਨਿਯਮ ਹੈ ਵੀ ਕਿਸੇ ਨੂੰ ਕਿਤੇ ਸ਼ਿਫਟ ਕਰਨ ਦੀ ਬਜਾਏ ਉਸ ਤੋਂ ਆਪਸ਼ਨ ਲਈ ਜਾਂਦੀ ਹੈ ਪਹਿਲਾਂ, ਤੇ ਉਹ ਆਪਸ਼ਨਾਂ ਸਾਰੇ ਕਰਮਚਾਰੀਆਂ ਨੇ ਕਲਾਸ 4, ਕਲਾਸ 3 ਨੇ ਸਭ ਨੇ ਭਰ ਕੇ ਦਿੱਤੀਆਂ ਵੀ ਅਸੀਂ ਉਸ ਯੂਨੀਵਰਸਿਟੀ ਦਾ ਪਾਰਟ ਨਹੀਂ ਬਣਨਾ ਚਾਹੁੰਦੇ, ਅਸੀਂ ਪਿੱਤਰੀ ਡਿਪਾਰਟਮੈਂਟ 'ਚ ਰਹਿਣਾ ਚਾਹੁੰਦੇ ਹਾਂ। ਉਸ ਨੂੰ ਵੀ ਇਗਨੋਰ ਕਰਕੇ ਤੇ ਇੱਕ ਪ੍ਰੈਸ਼ਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ, ਹੈਲਥ ਮੰਤਰੀ ਵੱਲੋਂ, ਹੈਲਥ ਮੰਤਰੀ ਦੇ ਜਿਹੜੇ ਅਧਿਕਾਰੀ ਇੱਥੇ ਬੈਠੇ ਨੇ ਜਾਂ ਪੰਜਾਬ ਦੇ ਵਿੱਚ ਨੇ, ਉਹਨਾਂ ਵੱਲੋਂ ਬਣਾਇਆ ਜਾ ਰਿਹਾ ਹੈ ਵੀ ਇਹ ਉਸ ਯੂਨੀਵਰਸਿਟੀ 'ਚ ਸ਼ਿਫਟ ਹੋਣ ਔਰ ਚੈੱਕਾਂ ਰਾਹੀਂ ਤਨਖਾਹ ਦੇਣ। ਤੇ ਜੇ ਇਹ ਕਰਮਚਾਰੀ ਉਸ ਯੂਨੀਵਰਸਿਟੀ 'ਚ ਸ਼ਿਫਟ ਹੁੰਦੇ ਨੇ ਤਾਂ ਜਿੰਨੀ ਵੀ ਸਰਵਿਸ ਇਹਨਾਂ ਨੇ ਕੀਤੀ, ਉਹ ਸਰਵਿਸ ਮੁੱਕ ਜਾਣੀ ਹੈ। ਨਾ ਉਹ ਸਰਵਿਸ ਪੈਨਸ਼ਨੇਬਲ ਰਹਿਣੀ ਹੈ, ਨਾ ਉੱਥੇ ਕੋਈ ਪੈਨਸ਼ਨ ਮਿਲਣੀ ਹੈ। ਤੇ ਕੋਈ ਪੈਨਸ਼ਨ ਦੀ ਲੜਾਈ ਅਸੀਂ ਪਹਿਲਾਂ ਲੜ ਰਹੇ ਹਾਂ। ਮਾਨਯੋਗ ਸਿਹਤ ਮੰਤਰੀ ਇਲੈਕਸ਼ਨ ਲੜ ਰਹੇ ਨੇ, ਪਟਿਆਲੇ ਦੇ ਨੇ, ਔਰ ਅਸੀਂ ਧਰਨੇ ਮੁਜ਼ਾਹਰੇ ਲਗਾਤਾਰ ਕਰ ਰਹੇ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮੀਡੀਆ ਨੂੰ ਵੀ ਚਾਰ ਵਾਰ ਸਾਡਾ ਡੈਪੂਟੇਸ਼ਨ ਜਿਹੜਾ ਹੈ ਉਹ ਮਾਨਯੋਗ ਸਿਹਤ ਮੰਤਰੀ ਨੂੰ ਮਿਲ ਚੁੱਕਿਆ ਵੀ ਮੁਲਾਜ਼ਮਾਂ ਦੀਆਂ ਮੰਗਾਂ, ਜਿਹੜੇ ਸਿਹਤ ਵਿਭਾਗ ਦੇ ਵਿੱਚ ਪੈਰਾਮੈਡੀਕਲ ਨੇ, ਕਲਾਸ 4 ਨੇ, ਸਫਾਈ ਸੇਵਕ ਨੇ, ਅਦਰ ਕੈਟਾਗਰੀਆਂ ਨੇ, ਉਹਨਾਂ ਦੀਆਂ ਮੰਗਾਂ, ਜਿਹੜੇ ਕੱਚੇ ਕਾਮੇ ਕੰਮ ਕਰਦੇ ਨੇ ਉਹਨਾਂ ਦੀਆਂ ਮੰਗਾਂ। ਹੁਣ ਰਜਿੰਦਰਾ ਹਸਪਤਾਲ ਦੇ ਵਿੱਚ 2 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ, ਮੈਡੀਕਲ ਕਾਲਜ 'ਚ 2 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਤੇ ਉਹ ਜਦੋਂ ਉੱਥੇ ਮੁਜ਼ਾਹਰਾ ਕੀਤਾ ਤਾਂ 1 ਮਹੀਨੇ ਦੀ ਤਨਖਾਹ ਪਾਤੀ ਤੇ ਬਾਕੀ ਤਨਖਾਹ ਜਿਉਂ ਦੀਆਂ ਪਈਆਂ। ਜੇ ਸਰਕਾਰ ਦਾ ਭੱਠਾ ਹੀ ਬਹਿ ਗਿਆ, ਸਰਕਾਰ ਦਾ ਖਜ਼ਾਨਾ ਖਾਲੀ ਹੈ, ਓਵਰਡਰਾਫਟ ਹੈ, ਤੇ ਸਰਕਾਰ ਜਿੱਥੇ ਕਰਜ਼ੇ ਪਹਿਲਾਂ ਲੈ ਰਹੀ ਹੈ, ਪੰਜਾਬ ਨੂੰ ਡੁਬੋ ਰਹੀ ਹੈ ਕਰਜ਼ਿਆਂ ਦੇ ਵਿੱਚ, ਉੱਥੇ ਕਰਜ਼ੇ ਹੋਰ ਲੈ ਕੇ ਘੱਟੋ ਘੱਟ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਜਿਹੜੇ ਲਗਾਤਾਰ ਕੰਮ ਕਰ ਰਹੇ ਨੇ, 12-12 ਘੰਟੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤਨਖਾਹਾਂ ਤਾਂ ਦੇਣੀਆਂ ਬਣਦੀਆਂ ਨੇ ਨਾ। ਇਹ ਨੈਤਿਕ
ਜਿਹੜੀ ਤਨਖਾਹ ਹੈ ਤੁਹਾਡੀ ਸਰਕਾਰੀ ਉਹਦੇ ਚ ਆਉਂਦੀ, ਤੁਸੀਂ ਜਿਹੜੇ ਮੁਲਾਜ਼ਮ ਨੇ ਪੱਕੇ ਨੇ, ਜਿਹੜੇ ਤੁਸੀਂ ਕਹਿ ਰਹੇ ਹੋ ਟ੍ਰਾਂਸਫਰ ਕਰ ਰਹੇ ਹੋ ਦੂਜੀ
ਪੱਕੇ ਰੈਗੂਲਰ।
ਪੱਕੇ, ਪੱਕੇ ਰੈਗੂਲਰ।
ਪੱਕੇ ਰੈਗੂਲਰ ਨੇ ਔਰ ਉਹਨਾਂ ਨੂੰ ਉੱਧਰ ਟ੍ਰਾਂਸਫਰ ਕਰ ਰਹੇ
25 25, 30 30 ਸਾਲ ਦੀ ਸਰਵਿਸ ਵਾਲੇ।
ਕੱਚੇ ਕਰਦੇ ਪਏ।
ਕੱਚੇ ਕਰਦੇ ਪਏ ਨੇ।
ਹਾਂ।
ਹੁਣ ਉਹਨਾਂ ਦੀ ਜਿਹੜੀ ਤੁਸੀਂ ਦੂਜੀ ਮੰਗ ਕਰ ਰਹੇ ਹੋ ਪੈਨਸ਼ਨ ਬਹਾਲੀ ਦੀ, ਉਹ ਇਹਨਾਂ ਮੁਲਾਜ਼ਮਾਂ ਦੀ ਵੀ ਹੈ?
ਦੇਖੋ, ਜੇ ਉੱਥੇ ਸ਼ਿਫਟ ਹੋ ਜਾਂਦੇ ਨੇ ਤਾਂ ਪੁਰਾਣੇ ਡਿਸਕਨੈਕਟ ਹੋ ਜਾਏਗਾ ਸਾਰਾ ਕੁਝ।
ਠੀਕ ਹੈ ਜੀ।
ਇਸ ਲਈ ਸਾਡੀ ਇਹ ਮੰਗ ਹੈ, ਸਾਡੀ ਇਹ ਆਪਸ਼ਨ ਵੀ ਹੈ ਵੀ ਅਸੀਂ ਉਹ ਯੂਨੀਵਰਸਿਟੀ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ, ਸਾਨੂੰ ਪਿੱਤਰੀ ਡਿਪਾਰਟਮੈਂਟ 'ਚ ਰੱਖਿਆ ਜਾਵੇ ਤੇ ਜੇ ਇੱਥੇ ਹਾਲਤ ਮਾੜੀ ਹੈ, ਨਹੀਂ ਰੱਖ ਸਕਦੇ, ਸ਼ਿਫਟ ਕਰਨਾ ਇਹਨਾਂ ਕਾਲਜਾਂ ਨੂੰ, ਇਹਨਾਂ ਹਸਪੀਟਲਾਂ ਨੂੰ, ਤਾਂ ਪਰ ਪਟਿਆਲੇ ਦੇ ਵਿੱਚ ਬਹੁਤ ਹਸਪੀਟਲ ਨੇ, ਮੈਡੀਕਲ ਕਾਲਜ ਹੈ, ਰਜਿੰਦਰਾ ਹਸਪਤਾਲ।
ਨੇ ਤੁਹਾਨੂੰ ਕਿਹੜੀ ਯੂਨੀਵਰਸਿਟੀ?
ਗੁਰੂ ਰਵਿਦਾਸ ਸਾਹਿਬ।
ਬਿਲਕੁਲ ਰਿਟਨ 'ਚ ਆ ਗਿਆ।
ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਸ਼ਿਫਟ ਕਰ ਰਹੇ ਆ ਜੀ।
ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਕੋਈ ਕਰਮਚਾਰੀ ਉਸ ਯੂਨੀਵਰਸਿਟੀ 'ਚ ਨਹੀਂ ਜਾਏਗਾ। ਜਿਵੇਂ ਤਨਖਾਹਾਂ ਪਹਿਲਾਂ ਖਜ਼ਾਨੇ ਰਾਹੀਂ ਮਿਲਦੀਆਂ ਸੀਗੀਆਂ, ਉਸ ਤਰ੍ਹਾਂ ਤਨਖਾਹ ਜਿਹੜੀਆਂ ਨੇ ਮਿਲਣ।
ਧਰਨਾ ਪ੍ਰਦਰਸ਼ਨ ਕਦੋਂ ਤੱਕ ਚੱਲੂਗਾ ਤੁਹਾਡਾ?
ਧਰਨਾ ਪ੍ਰਦਰਸ਼ਨ ਅੱਜ ਇੱਕ ਮਤਲਬ ਇੱਕ ਸੰਕੇਤਕ ਧਰਨਾ ਪ੍ਰਦਰਸ਼ਨ ਹੈ ਤੇ ਜੇ ਫੇਰ ਵੀ ਇਹਨਾਂ ਦੀ ਅੱਖ ਨਾ ਖੁੱਲੀ ਤਾਂ ਮਾਨਯੋਗ ਸਿਹਤ ਮੰਤਰੀ ਇਲੈਕਸ਼ਨ ਲੜ ਰਹੇ ਨੇ, ਅਸੀਂ ਝੰਡੇ ਲੈ ਕੇ ਉਹਨਾਂ ਦੇ ਦਫ਼ਤਰ ਅੱਗੇ ਜਾ ਕੇ ਉੱਥੇ ਮੁਜ਼ਾਹਰਾ ਕਰਾਂਗੇ।
ਆਉਣ ਵਾਲੀਆਂ ਲੋਕ ਸਭਾ ਵੋਟਾਂ ਨੇ ਜੀ, ਹੁਣ ਤੁਸੀਂ ਦੇਖ ਸਕਦੇ ਹੋ ਕੀ ਫਿਰ ਜੇ ਇਸ ਤਰ੍ਹਾਂ ਕੁਝ ਹੁੰਦਾ ਹੈਗਾ, ਕੀ ਤੁਸੀਂ ਉਧਰ ਵੋਟ ਕਰੋਗੇ ਆਮ ਆਦਮੀ ਪਾਰਟੀ ਨੂੰ?
ਦੇਖੋ, 2.75 ਸਾਲ ਹੋ ਗਏ ਸਰਕਾਰ ਨੂੰ ਦੇਖਦਿਆਂ, ਪਰ ਸਰਕਾਰ ਦੀਆਂ ਜਿਹੜੀਆਂ ਗਰੰਟੀਆਂ ਸੀਗੀਆਂ, ਮੁੱਖ ਮੰਤਰੀ ਨੇ ਹਰਾ ਪੈਨ ਖਟਕੜ ਕਲਾਂ ਕੱਢ ਕੇ 16 ਮਾਰਚ 2022 ਨੂੰ ਇਹ ਗੱਲ ਕਹੀ ਸੀ ਵੀ ਕੱਚੇ ਕੰਮ ਪੱਕੇ ਹੋਣਗੇ, ਇਸ ਪੈਨ ਨਾਲ ਹੋਣਗੇ, ਰੈਗੂਲਰ ਭਰਤੀਆਂ ਹੋਣਗੀਆਂ, ਇਸ ਪੈਨ ਨਾਲ ਹੋਣਗੀਆਂ, 2004 ਦੀ ਪੈਨਸ਼ਨ ਬਹਾਲ ਹੋਏਗੀ, ਇਸ ਪੈਨ ਨਾਲ ਹੋਏਗੀ। ਇਹ ਜਿੰਨੀਆਂ 16 17 ਗਰੰਟੀਆਂ ਦਿੱਤੀਆਂ ਮਾਨਯੋਗ ਮੁੱਖ ਮੰਤਰੀ ਜੀ ਨੇ, ਇੱਕ ਵੀ ਪੂਰੀ ਨਹੀਂ ਹੋਈ। ਤੇ ਇਸ ਲੋਕ ਸਭਾ ਦੀ ਚੋਣਾਂ ਦੇ ਵਿੱਚ ਜਿੱਥੇ 0-13 ਕਰ ਰਹੇ ਨੇ ਨਾ, ਉਹ 0-13 ਹੀ ਆਏਗੀ।
ਨਾਮ ਹੈ ਜੀ ਤੁਹਾਡਾ ਤੇ ਕਿਹੜੇ ਮਕਸਦ ਨੂੰ ਲੈ ਕੇ ਅੱਜ ਜਿਹੜਾ
ਮੇਰਾ ਨਾਮ ਕਵਲਜੀਤ ਸਿੰਘ, ਆਯੁਰਵੈਦ ਕਾਲਜ ਪਟਿਆਲਾ, ਤੇ ਅਸੀਂ ਆਯੁਰਵੈਦ ਫਾਰਮੇਸੀ, ਆਯੁਰਵੈਦ ਹਸਪੀਟਲ ਦੇ ਮੁਲਾਜ਼ਮ ਅਸੀਂ ਸਾਰੇ। ਇਹ ਜਿਹੜਾ ਧਰਨਾ ਆ, ਇਹ ਧਰਨਾ ਸਾਨੂੰ ਮਾਰਚ ਮਹੀਨੇ ਦੀ ਤੇ ਅਪ੍ਰੈਲ ਮਹੀਨੇ ਤੇ ਮਈ ਮਹੀਨਾ ਚੱਲ ਰਿਹਾ, 3 ਮਹੀਨਾ, ਤੀਜਾ ਮਹੀਨਾ ਲੱਗ ਗਿਆ ਸਾਨੂੰ ਜਿਹੜੀ ਤਨਖਾਹ ਤੋਂ ਅਸੀਂ ਵਾਂਝੇ ਹੋਏਗੇ, ਕਿਉਂਕਿ ਮੁਲਾਜ਼ਮਾਂ ਨੇ ਸਾਰਿਆਂ ਨੇ ਇਹ ਆਪਣੀਆਂ ਬੱਚਿਆਂ ਦੀਆਂ ਫੀਸਾਂ ਭਰਨੀਆਂ ਹੁੰਦੀਆਂ ਤੇ ਆਪਣਾ ਰੋਜੀ ਰੋਟੀ ਕਮਾਉਣੀ ਹੁੰਦੀ ਹੈ, ਬੱਚਿਆਂ ਦੀ ਫੀਸਾਂ ਭਰਨੀਆਂ ਤੇ ਬੈਂਕਾਂ ਦੀ ਕਿਸ਼ਤਾਂ ਭਰਨੀਆਂ ਹੁੰਦੀਆਂ, ਤੇ ਜਿਹੜੇ ਲੋਨ ਦੇ ਬੱਚਿਆਂ ਨੇ ਲੋਨ ਲਿੱਤੇ ਹੋਏ ਆ ਮੁਲਾਜ਼ਮਾਂ ਨੇ, ਉਹ ਡਿਫਾਲਟਰ ਹੁੰਦੇ ਜਾ ਰਹੇ ਆ। ਬੱਚਿਆਂ ਦੀ ਫੀਸਾਂ ਭਰਨੀਆਂ, ਕਣਕਾਂ ਲੈਣੀਆਂ ਹੁੰਦੀਆਂ, ਬੱਚਿਆਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਹੁੰਦੀਆਂ। ਸਾਡੇ ਮੁਲਾਜ਼ਮਾਂ ਤੇ ਬਹੁਤ ਵੱਡਾ ਕੁਹਾੜਾ ਚੱਲ ਰਿਹਾ। ਜਿਹੜੀ ਸਾਡੀ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਸਾਡੀ ਤਨਖਾਹ ਹਰ ਮਹੀਨੇ ਦੀ ਤਰ੍ਹਾਂ ਸਾਨੂੰ ਮਿਲਦੀ ਸੀਗੀ, ਉਹ ਸਾਨੂੰ ਸਰਕਾਰ ਵੱਲੋਂ ਇਹ ਜ਼ੋਰ ਪਾਇਆ ਜਾ ਰਿਹਾ ਵੀ ਆਪਣੇ ਚੈੱਕਾਂ ਰਾਹੀਂ ਲੈ ਲਓ। ਉਹ ਚੈੱਕ ਸਾਨੂੰ ਇਹ ਨਹੀਂ ਪਤਾ ਖਜ਼ਾਨੇ ਵੱਲੋਂ ਚੈੱਕ ਕੱਟਿਆ ਜਾ ਰਿਹਾ, ਇਹ ਨਹੀਂ ਪਤਾ ਯੂਨੀਵਰਸਿਟੀ ਵੱਲੋਂ ਕੱਟਿਆ ਜਾ ਰਿਹਾ। ਉਹ ਸਾਡੇ ਨਾਲ ਸਰਾਸਰ ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ।
ਯੂਨੀਵਰਸਿਟੀ ਕਿਹੜੀ ਵੱਲੋਂ ਕੱਟੇ ਜਾ ਰਹੇ ਕਹਿ ਰਹੇ ਨੇ?
ਇਹ ਯੂਨੀਵਰਸਿਟੀ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਹੈ, ਇਹ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਜਿਹੜੀ ਹੁਸ਼ਿਆਰਪੁਰ ਬਣਾਈ ਗਈ ਹੈ, ਉਹਦੇ ਥਰੂ ਸਾਨੂੰ ਇਹ ਕਰਨਾ ਚਾਹੁੰਦੇ ਆ। ਸਾਡੀ 25 25 30 30 ਸਾਲ ਦੀ ਸਾਡੀ ਸਰਵਿਸ ਹੋ ਚੁੱਕੀ ਹੈ, ਅਸੀਂ ਰਿਟਾਇਰਮੈਂਟਾਂ ਦੇ ਬੈਠੇ ਆ। ਸਾਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਅਸੀਂ ਸਾਡੀ ਤਨਖਾਹ ਕਿਉਂ ਰੋਕੀ ਜਾ ਰਹੀ ਹੈ, ਸਾਡੀ HRM ਕਿਉਂ ਖਤਮ ਕੀਤਾ ਗਿਆ, ਸਾਡਾ ਜਿਹੜਾ ਖਾਤਾ ਖਜ਼ਾਨੇ ਦੇ ਵਿੱਚ ਉਹ ਵੀ ਸਾਡਾ ਬੰਦ ਕੀਤਾ ਗਿਆ।
ਕਾਰਨ ਕੀ ਦੱਸਦੇ ਪਏ ਨੇ ਕਿ ਕਿਉਂ ਕਰਿਆ ਜਾ ਰਿਹਾ ਸਾਰਾ?
ਇਹ ਕਾਰਨ ਸਾਨੂੰ ਇਹ ਬਿਲਕੁਲ ਕੋਈ ਚਿੱਠੀ ਨਹੀਂ ਆਈ, ਕੋਈ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ। ਸਿਹਤ ਮੰਤਰੀ ਤੇ ਸਿਹਤ ਮੰਤਰੀ ਤੇ ਹੈਲਥ ਮਿਨਿਸਟਰ ਤੇ ਸਾਡੇ ਆਪਣੇ ਡਾਇਰੈਕਟਰ ਸਾਹਿਬ ਤੇ ਜੁਆਇੰਟ ਡਾਇਰੈਕਟਰ ਸਾਹਿਬ, ਜੁਆਇੰਟ ਸੈਕਟਰੀ ਸਾਹਿਬ ਸਾਡੇ ਨਾਲ ਮੀਟਿੰਗ ਕੀਤੀ ਸੀ। ਸਾਡੇ ਜਿਹੜੇ ਕੰਟਰੈਕਟ ਤੇ ਸਟਾਫ ਹੈ ਵੀ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ। ਇਹ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀਤੀ ਸੀ। ਇਸ ਘੱਟੋ ਘੱਟ ਮਤਲਬ 7-8 ਮਹੀਨੇ ਹੋ ਚੁੱਕੇ ਆ ਵੀ ਅਸੀਂ 2 ਮਹੀਨੇ ਦੇ ਵਿੱਚ ਵੀ ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ ਤੇ ਅਸੀਂ ਇਹਨਾਂ ਨੂੰ ਬਣਦੀ ਤਨਖਾਹ ਵੀ ਦਿੱਤੀ ਜਾਊਗੀ, ਜੋ ਸਕੇਲ ਹੈ ਜਿਹੜਾ ਸਰਕਾਰ ਦਾ, ਪੈਨਸ਼ਨ ਵੀ ਦਿੱਤੀ ਜਾਊਗੀ ਇਹਨਾਂ ਨੂੰ। ਪਰ ਅੱਜ ਤੱਕ ਉਹਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ। ਸਾਡੇ ਸਗੋਂ ਜਿਹੜੇ ਪੱਕੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਕੱਚਾ ਕੀਤਾ ਜਾ ਰਿਹਾ।